ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਨੀ, ਕੋਈ ਵੀ ਲਾਮੇ ਵਾਲੀ ਗੱਲ ਨਾ ਰਵੇ। ਸੱਜਣੋ, ਪਹੁੰਚੇ ਆ ਸ਼ਹਿਰ ਟੋਟੀਆਂ, ਸੌਰੀ ਨੌਸ਼ਹਿਰਾ ਪੰਨੂਆਂ, ਨੇੜੇ ਰਹੇਗਾ ਟੋਟੀਆਂ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਨੂੰ। ਸੱਜਣੋ, ਬਾਈ ਪਲਵਿੰਦਰ ਸਿੰਘ ਕੋਲ ਪਹੁੰਚੇ ਆ। ਦੋ ਵੈੜਾਂ ਸੱਜਣੋ ਵਿਖਾਉਣ ਲੱਗੇ ਤੁਹਾਨੂੰ, ਜਰਸੀ ਕ੍ਰਾਸ ਤੇ ਐਚ ਐਫ ਪਿਓਰ। ਠੀਕ ਹੈ ਜੀ, ਫਰਜ਼ ਸਮਝ ਕੇ ਜੁੜੇ ਰਹੋ। ਕਰਦੇ ਆ ਗੱਲਬਾਤ, ਕਰਵਾਉਣੇ ਆ ਖਰੀਦਦਾਰੀ ਜਾਇਜ਼ ਜਾਇਜ਼ ਕੀਮਤ ਦੇ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਏ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਐਡਰੈਸ ਕਰੀਏ ਨੋਟ ਬਾਈ ਜੀ।
ਸੰਧੂ ਸਾਹਿਬ, ਐਡਰੈਸ ਹੈਗਾ ਵਾ ਤਰਨਤਾਰਨ ਤਹਿਸੀਲ, ਜ਼ਿਲ੍ਹਾ ਤਰਨਤਾਰਨ।
ਹਾਂਜੀ,
ਮੋਬਾਈਲ ਨੰਬਰ ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਕਿ ਦੋ ਵੈੜਾਂ ਆਈਆਂ ਹਨਾ?
ਦੋ ਵੜਾਂ ਲਿਆਂਦੀਆਂ ਜੀ।
ਠੀਕ ਆ, ਤੇ ਸ਼ੁਰੂਆਤ ਡੱਬੀ ਤੋਂ ਕਰ ਲਗੇ ਹਨਾ?
ਹਾਂ, ਆ ਡੱਬੀ ਤੋਂ ਕਰ।
ਵਾਹ ਵਾਹ, ਬਹੁਤ ਸੋਹਣੀ ਆ। ਸੂਆ ਪਹਿਲਾ ਹੀ ਦੂਜਾ ਏ?
ਬਹੁਤ ਸੋਹਣੀ। ਇਹ ਪਹਿਲੇ ਸੂਏ ਸੂਈ ਆ ਜੀ।
ਹਾਂ, ਦੁੱਧ ਬਾਈ ਕਿੰਨਾ ਹੋਊਗਾ?
ਦੋਂਦੀ ਹੋਊਗੀ ਜਾਂ ਚੌਗੀ, ਵੱਧ ਤੋਂ ਵੱਧ ਮੂੰਹ ਨਹੀਂ ਫੜਿਆ ਉਹਦਾ, ਚੌਗੀ ਆ ਮੇਰੇ ਖਿਆਲ ਨਾਲ।
ਠੀਕ ਆ,
ਹਾਂ, ਇੱਕ ਮੜਾ ਵਿਖਾ ਦਿਓ ਭਾਵੇਂ ਭੈਣ ਭਰਾਵਾਂ ਨੂੰ, ਚੌਗੀ ਆ, ਛਿੱਗੀ ਨਹੀਂ ਹੋਈ, ਜਵਾਨ ਨਹੀਂ ਹੋਈ।
ਠੀਕ ਆ,
ਆ ਵੇਖੋ,
ਠੀਕ ਆ। ਚਾਰ ਦੰਦ ਜਾ ਹਨਾ?
ਠੀਕ ਆ, ਚਾਰ ਦੰਦ ਆ ਜੀ।
ਚਾਰ ਦੰਦ।
ਬੱਚੀ ਪਤਲੂਨ ਆ,
ਹਾਂਜੀ,
ਪਤਲੂਨ ਬੱਚੀ, ਚਾਰ ਦੰਦ ਆ।
ਠੀਕ ਠੀਕ। ਲਓ ਜੀ, ਘੁਮਾ ਲਿਓ ਬਾਈ ਜੀ, ਲਿਓ ਲਓ ਸੱਜਣੋ, ਵੱਛੀ ਬਹੁਤ ਸੋਹਣੀ ਫੇਸ ਕੁਆਲਿਟੀ ਆ, ਮੂੰਹ ਤੋਂ ਚਾਰ ਦੰਦ ਆ। ਲਓ ਜੀ, ਤੇ ਬਾਈ ਜੀ ਦੀ ਕੀਮਤ?
ਸੰਧੂ ਸਾਹਿਬ, ਨਿੱਕੇ ਨਿੱਕੇ ਮੁੱਲ ਕਰਨੇ, ਤੁਹਾਨੂੰ ਪਤਾ ਵੜਾਂ ਦੀ ਖਿੱਚਿਆ, ਨਿੱਕੇ ਨਿੱਕੇ ਮੁੱਲ ਕਰਨੇ ਆਪਾਂ।
ਜੀ ਜੀ
ਇਹਦਾ ਮੁੱਲ ਬਤਾਲੀ ਹਜ਼ਾਰ, ਚਾਲੀ ਦੀ ਹਾਂ ਨਾ ਛੱਡ ਦੇਣੀ ਜੀ।
ਜੀ ਚਾਲੀ ਦੀ। ਦੁੱਧ ਬਾਰਾਂ ਕਿਲੋ ਤੇਰਾਂ ਦੱਸਿਆ ਜੀ,
ਹਾਂ ਨਾ, ਚੌਦਾਂ ਕਿਲੋ ਦੁੱਧ ਹੋਊਗਾ, ਬਾਕੀ ਤੇਰਾਂ ਕਿਲੋ ਦੋ ਟਾਈਮ ਤਸੱਲੀ ਕਰਕੇ ਭੈਣ ਭਰਾ ਲੈ ਜੇ।
ਮਗਰ ਬੱਚਾ ਆ ਗਿਆ ਨਾ।
ਹਾਂ, ਦੋ ਟਾਈਮ ਆਪਦੇ ਘਰੇ ਆ ਕੇ ਤਸੱਲੀ ਕਰ ਲੇ।
ਠੀਕ ਆ,
ਇੱਕ ਟਾਈਮ ਆਨਲਾਈਨ ਚੋਣੀ ਤੇ ਆਨਲਾਈਨ ਚਵਾ ਦਿਆਂਗੇ।
ਠੀਕ ਆ ਬਾਈ ਜੀ।
ਬਾਕੀ ਠੰਡੀ ਧੀਰੀ ਆ। ਆਹ ਵੇਖ ਲਓ ਮੱਛੀ
ਹੂੰ, ਠੀਕ ਆ ਬਾਈ ਜੀ। ਦੂਜੇ ਨੰਬਰ ਤੇ ਆ ਗਈ ਬਲੈਕ ਰੰਗ ਦੀ ਹਨਾ?
ਬਲੈਕ ਰੰਗ ਦੀ।
ਠੀਕ ਠੀਕ ਆ,
ਇਹ ਗੱਬਣ ਆ ਸੰਧੂ ਸਾਹਿਬ, ਇਹ ਲੈਂਦੀ ਪੰਜ ਛੇ ਦਿਨ ਜੀ, ਇਹ ਸੂਣ ਵਾਲੀ ਆ।
ਠੀਕ ਆ। ਹੂੰ, ਲਓ ਜੀ, ਲਾਇਓ ਜੀ।
ਕੋਈ ਭੈਣ ਭਰਾ ਆਖੇ ਨਾ ਵੀ ਸੋਇਆਂ ਚ ਹੋਊਗੀ ਜਾਂ ਕਿੱਦਾਂ ਵਾ, ਦੂਜੇ ਸੂਏ ਗਰੰਟੀ ਵਾਲੀ ਆਪਣੀ ਘਰ ਦੀ ਵੱਛੀ ਆ।
ਅੱਛਾ,
ਹਾਂ, ਦੂਜੇ ਸੂਏ ਸੂਈ ਆ।
ਠੀਕ ਹੈ। ਦਿਨ ਦੋ ਚਾਰ ਲੈ ਜਣੇ ਹਨਾ, ਅੱਠ ਦਿਨ ਕੱਟਦੀ ਆ ਸੂਣ ਚ ਵਿੱਚ।
ਹਾਂਜੀ ਹਾਂਜੀ।
ਲਓ ਲੇਵਾ ਦਿਖਾ ਦਿਓ ਅੰਦਰ।
ਸੰਧੂ ਸਾਹਿਬ, ਲੇਵਾ ਅਜੇ ਦਿਨ ਲੈਂਦੀ ਆ, ਜੇ ਪੰਦਰਾਂ ਲੀਟਰ ਦੁੱਧ ਨਾ ਕੱਢੇ ਤੇ ਫਿਰ ਕੀ ਹੁੰਦਾ? ਪਿਛਲੇ ਸੂਏ ਬਾਰਾਂ ਲੀਟਰ ਹੀ।
ਤੇ ਰੇਟ ਰੇਟ ਬਾਈ ਜੀ?
ਇਹਦਾ ਵੀ ਰੇਟ ਕਰਨ ਨੂੰ ਭਾਵੇਂ ਬਤਾਲੀ ਕਰ ਲਈਏ, ਚਾਲੀ ਕਰ ਲਈਏ, ਹਾਂ ਨਾ ਅਠੱਤੀ ਦੀ ਦੇਣੀ, ਜੀ ਚੋਂ ਰੁਪਈਆ ਛੋਟ ਵੀ ਨਹੀਂ ਕਰਨੀ।
ਅੱਛਾ, ਲਓ ਸੱਜਣੋ, ਦੋ ਹੀ ਮੁੱਲ ਆ, ਦੋ ਹੀ ਵਹਿੜਾਂ, ਖਰੀਦਦਾਰੀ ਕਰਨੀ ਨੌਸ਼ਹਿਰਾ ਚੌਧਰੀ ਵਾਲਾ ਪਾਉਣੀ।
ਹਾਂ ਹਾਂ, ਉਹ ਬੱਚਾ ਵੀ ਵਿਖਾ ਦਿਓ, ਤਾਜੀ ਸੂਈ ਆ, ਪੰਦਰਾਂ ਕੁ ਦਿਨਾਂ ਦੀ ਹੋਊਗੀ, ਪੰਦਰਾਂ ਵੀਹਾਂ ਦਿਨਾਂ ਦੀ।
ਹਾਂ ਬਿਲਕੁਲ। ਹੂੰ ਤੇ ਦੁਪਹਿਰ ਦਾ ਟਾਈਮ ਜੇ ਦੋ ਕੁ ਵਜੇ ਦਾ, ਇਹ ਟਾਈਮ ਦਾ ਅੰਦਾਜ਼ਾ ਲਾਇਓ ਕਿ ਕਿੰਨਾ ਕੁ ਹੋਰ ਆਰਡਰ ਕੁਆਲਿਟੀ ਬਣਨੀ। ਸਤਿ ਸ਼੍ਰੀ ਅਕਾਲ ਜੀ।